ਨਿੱਕੇ ਹੁੰਦਿਆਂ ਦੀ ਗੱਲ, ਬੀਜੀ ਦੀ ਮੇਰੀ ਮਾਸੀ ਨਾਲ ਨਰਾਜ਼ਗੀ ਹੋ ਗਈ। ਇੱਥੋਂ ਤੱਕ ਕਿ ਬੋਲਚਾਲ ਵੀ ਬੰਦ ਹੋ ਗਈ ਤੇ ਸਾਨੂੰ ਤਿੰਨਾਂ ਨੂੰ ਸਖ਼ਤ ਹਦਾਇਤ ਦਿੱਤੀ ਗਈ ਕਿ ਜੇ ਉਸ ਘਰੋਂ ਕੋਈ ਭਾਜੀ ਆਵੇ ਤਾਂ ਤੁਸਾਂ ਨਹੀਂ ਲੈਣੀ। ਇੱਕ ਵਾਰ ਮਾਂ ਨੂੰ ਲਾਗਲੇ ਪਿੰਡ ਮਕਾਣੇ ਜਾਣਾ ਪੈ ਗਿਆ। ਤੁਰਦੀ ਹੋਈ ਨੇ ਉਹੀ ਹਦਾਇਤ ਇੱਕ ਵਾਰ ਫੇਰ ਦੁਹਰਾ ਦਿੱਤੀ। ਉਹਨੀਂ ਦਿਨੀਂ ਮਾਂ ਜਦੋਂ ਵੀ ਕਿਸੇ ਕਾਰਨ ਦੂਰ ਨੇੜੇ ਜਾਂਦੀ ਤਾਂ ਅਸੀਂ ਤਿੰਨੇ ਭੈਣ ਭਾਈ ਸਲਾਹ ਕਰਕੇ ਘਰੇ ਕੋਈ ਨਾ ਕੋਈ ਚੀਜ਼ ਜ਼ਰੂਰ ਬਣਾ ਲਿਆ ਕਰਦੇ। ਕਦੀ ਬੰਟੇ ਵਾਲੀ ਬੋਤਲ ਦਾ ਦੁੱਧ ਸੋਡਾ ਤੇ ਕਦੀ ਗੋਭੀ ਦੇ ਪਕੌੜੇ ਤੇ ਕਦੀ ਪੈਸਿਆਂ ਦਾ ਜੁਗਾੜ ਕਰਕੇ ਅੱਡੇ ਵਾਲੀ ਹਲਵਾਈ ਦੀ ਤਾਜ਼ੇ ਬੇਸਣ ਵਾਲੀ ਬਰਫ਼ੀ। ਅਜੇ ਸਲਾਹ ਬਣ ਹੀ ਰਹੀ ਸੀ ਕਿ ਅਚਾਨਕ ਬੂਹਾ ਖੜਕਿਆ। ਅਗਲੇ ਹੀ ਪਲ ਹੱਸਦੀ ਹੋਈ ਮਾਸੀ ਨੇ ਆਣ ਬਰੂਹਾਂ ਟੱਪੀਆਂ ਅਤੇ ਸਿਰ 'ਤੇ ਚੁੱਕੀ ਭਾਜੀ ਵਾਲੀ ਗਠੜੀ ਵਿਹੜੇ ਦੇ ਐਨ ਵਿਚਕਾਰ ਡਾਹੀ ਸਾਣੀ ਮੰਜੀ 'ਤੇ ਲਿਆ ਢੇਰੀ ਕਰ ਦਿੱਤੀ। ਵੇਖਦਿਆਂ ਹੀ ਵੇਖਦਿਆਂ ਸ਼ੱਕਰ-ਪਾਰਿਆਂ, ਮੋਤੀਚੂਰ ਦੇ ਲੱਡੂ, ਬੂੰਦੀ, ਜਲੇਬੀਆਂ ਤੇ ਸੇਵੀਆਂ ਵਾਲੀ ਲਹਿਰ-ਬਹਿਰ ਲੱਗ ਗਈ। ਇੰਨਾ ਕੁਝ ਇੱਕੋ ਵਾਰ ਅੱਖਾਂ ਸਾਹਮਣੇ ਢੇਰੀ ਹੋਇਆ ਵੇਖ ਅਸੀਂ ਤਾਂ ਕਮਲੇ ਹੋ ਗਏ ਤੇ ਸਵੇਰ ਵਾਲੀ ਦਿੱਤੀ ਹਦਾਇਤ ਭੁੱਲ-ਭੁਲਾ ਗਈ। ਤਿੰਨਾਂ ਨੇ ਇੱਕ ਦੂਜੇ ਨੂੰ ਪੱਕੀਆਂ ਸਹੁੰਆਂ ਪਵਾ ਦਿੱਤੀਆਂ ਕਿ ਕਿਸੇ ਨੂੰ ਭਿਣਕ ਤੱਕ ਨਹੀਂ ਲੱਗਣ ਦੇਣੀ ਕਿ ਘਰੇ ਅੱਜ ਮਿੱਠੀਆਂ ਰਹਿਮਤਾਂ ਦੀ ਕੋਈ ਬਾਛੜ ਵੀ ਹੋਈ ਹੈ। ਆਥਣੇ ਜਦੋਂ ਮਾਂ ਵਾਪਸ ਮੁੜੀ ਤਾਂ ਚੰਗੇਰ ਵਿੱਚ ਪਕਾ ਕੇ ਰੱਖੀਆਂ ਰੋਟੀਆਂ ਦਾ ਥੱਬਾ ਤੇ ਪਤੀਲੇ ਵਿੱਚ ਰਿੰਨ੍ਹੀ ਹੋਈ ਦਾਲ ਉਂਝ ਦੀ ਉਂਝ ਪਈ ਵੇਖ ਹੈਰਾਨ ਰਹਿ ਗਈ। ਪੁੱਛ-ਪੁੱਛ ਕਮਲੀ ਹੋ ਗਈ, ਪਰ ਸਹੁੰਆਂ ਨਾਲ ਪੱਕੇ ਕੀਤੇ ਅਸੀਂ ਬੁੱਤ ਹੀ ਬਣੇ ਰਹੇ। ਅਖ਼ੀਰ ਇਹ ਸੋਚ ਕੇ ਚੁੱਪ ਕਰ ਗਈ ਕਿ ਸ਼ਾਇਦ ਕੋਲ ਹੀ ਬੰਬੀ 'ਤੇ ਨਿਕਲਦਾ ਗੁੜ ਖਾ-ਖਾ ਕੇ ਰੱਜ ਗਏ ਹੋਣਗੇ। ਅੱਧੀ ਭਾਜੀ ਤਾਂ ਅਸੀਂ ਉਸੇ ਦਿਨ ਹੀ ਮੁਕਾ ਦਿੱਤੀ ਤੇ ਬਾਕੀ ਦੀ ਅਗਲੇ ਦਿਨ ਸਕੂਲ ਜਾਂਦਿਆਂ ਬਸਤਿਆਂ 'ਚ ਪਾਈ ਹੋਈ ਇੰਜ ਉੱਡ ਗਈ ਜਿੱਦਾਂ ਬੁਰਾ ਦਿਨ ਉੱਡਦਾ। ਦੋ ਚਾਰ ਦਿਨਾਂ ਬਾਅਦ ਚਿੱਤ ਚੇਤਾ ਭੁੱਲ ਗਿਆ। ਸਭ ਨੂੰ ਤਸੱਲੀ ਜਿਹੀ ਹੋ ਗਈ ਕਿ ਹੁਣ ਸਾਰਾ ਮਾਮਲਾ ਠੰਡਾ ਪੈ ਚੁੱਕਾ। ਦੋ ਤਿੰਨ ਮਹੀਨਿਆਂ ਮਗਰੋਂ ਨਾਨਕੇ ਪਿੰਡ ਕਿਸੇ ਤੀਜੀ ਧਿਰ ਦੇ ਸਮਾਗਮ ਵਿੱਚ ਮਾਂ ਤੇ ਮਾਸੀ ਦਾ ਆਪੋ ਵਿੱਚ ਆਹਮੋ-ਸਾਹਮਣਾ ਹੋ ਗਿਆ। ਮਾਸੀ ਨੇ ਆਉਂਦਿਆਂ ਹੀ ਮਾਂ ਨੂੰ ਜੱਫੀ ਪਾ ਲਈ ਕਿ ਭੈਣਾਂ ਦਾ ਭੈਣਾਂ ਦਾ ਕਿਹੜਾ ਕੋਈ ਗੁੱਸਾ-ਗਿਲਾ ਹੁੰਦਾ। ਆਖਣ ਲੱਗੀ, ਉਸ ਦਿਨ ਜਵਾਕਾਂ ਨੇ ਚੁੱਪ ਕਰਕੇ ਭਾਜੀ ਰੱਖ ਲਈ ਤੇ ਮੈਨੂੰ ਬੜਾ ਹੀ ਚੰਗਾ ਲੱਗਿਆ। ਨਾਲ ਮੈਨੂੰ ਪਤਾ ਲੱਗ ਗਿਆ ਕਿ ਮੇਰੀ ਭੈਣ ਦਿਲੋਂ ਮੇਰੇ ਨਾਲ ਬਿਲਕੁਲ ਵੀ ਗੁੱਸੇ ਨਹੀਂ ਆ।
ਇਸ ਤੋਂ ਪਹਿਲਾਂ ਕਿ ਮਾਂ ਕੁਝ ਸਮਝ ਸਕਦੀ, ਅਸੀਂ ਸਿਰਾਂ 'ਤੇ ਪੈਰ ਰੱਖ ਦੂਰ ਆਪੋ ਆਪਣੇ ਸੁਰੱਖਿਅਤ ਸੁਰੱਖਿਅਤ ਠਿਕਾਣਿਆਂ 'ਤੇ ਅੱਪੜ ਗਏ। ਸਾਨੂੰ ਇਹ ਵੇਖ ਤਸੱਲੀ ਜ਼ਰੂਰ ਹੁੰਦੀ ਸੀ ਕਿ ਆਥਣ ਵੇਲੇ ਤੱਕ ਮਾਂ ਤੇ ਮਾਸੀ ਦੋਵੇਂ ਪਿੰਡ ਵਿੱਚ ਜਿੱਥੇ ਵੀ ਗਈਆਂ, ਇਕੱਠੀਆਂ ਹੀ ਗਈਆਂ। ਫਿਰ ਦਿਨ ਢਲੇ ਸਾਨੂੰ ਉਹ ਕੁੱਟ ਬਿਲਕੁਲ ਵੀ ਨਾ ਪਈ, ਜਿਸ ਦੇ ਡਰ ਕਾਰਨ ਵਿਆਹ ਦਾ ਸਾਡਾ ਚਾਅ ਲਗਭਗ ਅੱਧਾ ਰਹਿ ਗਿਆ ਸੀ। ਦੋਸਤੋ, ਅਕਸਰ ਹੀ ਦੇਖਿਆ ਜਾਂਦਾ ਹੈ ਕਿ ਦੋ ਧਿਰਾਂ ਵਿੱਚ ਪੈਦਾ ਹੋ ਗਏ ਕਿਸੇ ਵੱਡੇ ਤਕਰਾਰ ਦੀ ਅਸਲ ਵਜ੍ਹਾ ਕਈ ਵਾਰ ਨਿਆਣਿਆਂ ਤੋਂ ਸ਼ੁਰੂ ਹੋਈ ਕੋਈ ਨਿੱਕੀ ਮੋਟੀ ਲੜਾਈ ਹੀ ਹੋਇਆ ਕਰਦੀ ਹੈ। ਪਰ ਉਸ ਦਿਨ ਦੀ ਸਾਡੀ ਇੱਕ ਬਚਕਾਣੀ ਹਰਕਤ ਨੇ ਦੂਰ ਹੋ ਗਈਆਂ ਦੋ ਸਕੀਆਂ ਭੈਣਾਂ ਪੱਕੇ ਪੈਰੀਂ ਆਪਸ ਵਿੱਚ ਫੇਰ ਮਿਲਵਾ ਦਿੱਤੀਆਂ। ਸ਼ੁਕਰੀਆ ਜੀ।